ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਨੇ, ਭਾਈ ਕਾਹੇ ਰੇ ਬਨ ਖੋਜਨ ਜਾਈ। ਰੱਬ ਨੂੰ ਖੋਜਣ ਦੇ ਵਾਸਤੇ, ਰੱਬ ਨੂੰ ਢੂੰਡਣ ਦੇ ਵਾਸਤੇ ਕਹਿੰਦੇ ਕਿਉਂ ਭਾਈ ਜੰਗਲਾਂ ਵਿੱਚ ਜਾਣਾ ਹੈ? ਰੱਬ ਜੰਗਲ ਵਿੱਚ ਨਹੀਂ ਹੈ, ਪਹਾੜਾਂ ਦੀਆਂ ਕੰਨਰਾਂ ਵਿੱਚ ਨਹੀਂ ਬੈਠਾ ਹੋਇਆ। ਪਰਮੇਸ਼ਰ ਸਰਬ ਨਿਵਾਸੀ ਸਦਾ ਅਲੇਪਾ। ਸਰਬ ਨਿਵਾਸੀ, ਕੋਈ ਇਦਾਂ ਦੀ ਜਗ੍ਹਾ ਨਹੀਂ ਜਿੱਥੇ ਉਹ ਨਾ ਹੋਵੇ। ਸਰਬ ਨਿਵਾਸੀ ਸਾਰਿਆਂ ਦੇ ਵਿੱਚ ਵਸਦਾ ਹੈ, ਪਰ ਹੈ ਨਿਰਲੇਪ। ਤੋਹੀ ਸੰਗ ਸਮਾਈ, ਤੇਰੇ ਹੀ ਨਾਲ ਰਹਿੰਦਾ ਹੈ। ਕਿੰਨਾ ਸਿੱਧਾ ਰਾਹ ਦੱਸਦੇ ਨੇ ਰੱਬ ਨੂੰ ਮਿਲਣ ਦਾ ਨੌਵੇਂ ਪਾਤਸ਼ਾਹ। ਕੈਸਾ ਤਜਰਬਾ ਬਤਾਉਂਦੇ ਨੇ, ਕਹਿੰਦੇ ਨਾਲ ਰਹਿੰਦਾ ਤੇਰੇ, ਤੂੰ ਭੁੱਲਿਆ ਹੋਇਆ, ਤੂੰ ਭੁੱਲ ਕੇ ਜੰਗਲਾਂ ਦੇ ਵਿੱਚ, ਬੀਆਬਾਨਾਂ ਦੇ ਵਿੱਚ, ਰੋਹੀਆਂ ਵਿੱਚ, ਪਹਾੜਾਂ ਵਿੱਚ ਲੱਭਣ ਚੱਲੇ ਰੱਬ ਨੂੰ, ਉਹ ਤਾਂ ਤੇਰੇ ਨਾਲ ਹੈ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ। ਰੱਬ ਦੇ ਵਿੱਚ ਕਹਿੰਦੇ ਖਲਕਤ ਵਸਦੀ ਹੈ ਤੇ ਖਲਕਤ ਦੇ ਵਿੱਚ ਰੱਬ ਵਸਦਾ ਹੈ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੋ ਆਖੀਐ ਜਾਂ ਤਿਸ ਬਿਨ ਕੋਈ ਨਾਹੇ। ਜਦੋਂ ਕਹਿੰਦੇ ਉਦੋਂ ਤੋਂ ਬਿਨਾਂ ਹੈ ਹੀ ਕੋਈ ਨਹੀਂ, ਕਿਹਨੂੰ ਬੁਰਾ ਮੰਦਾ ਆਖੀਏ। ਪਰ ਉੱਥੇ ਤੱਕ ਸੁਰਤ ਨੂੰ ਲਿਜਾਣ ਵਾਸਤੇ, ਇਸ ਗੱਲ ਨੂੰ ਅਨੁਭਵ ਦੇ ਵਿੱਚ ਲਿਆਉਣ ਵਾਸਤੇ ਫਿਰ ਕੀ ਕਰਨਾ ਪੈਣਾ ਹੈ? ਮਿਹਨਤ ਕਰਨੀ ਪੈਣੀ ਹੈ, ਕਮਾਈ ਕਰਨੀ ਪੈਣੀ ਹੈ ਨਾਮ ਦੀ। ਗੁਰੂ ਦੇ ਉਪਦੇਸ਼ ਨੂੰ ਪੜ੍ਹ ਕੇ, ਸੁਣ ਕੇ ਸਮਝਣਾ ਪੈਣਾ ਹੈ। ਇਸੇ ਨੂੰ ਕਮਾਈ ਕਰਨੀ ਕਹਿੰਦੇ ਨੇ। ਗੁਰਬਾਣੀ ਨੂੰ ਪੜ੍ਹਨਾ, ਸੁਣਨਾ, ਸਮਝਣਾ, ਤਜਰਬੇ ਦੇ ਵਿੱਚ ਲਿਆਉਣਾ ਜ਼ਿੰਦਗੀ ਦੇ। ਪਰ ਇਹ ਸਿਰਫ ਕਹਿਣ ਨਾਲ ਜਾਂ ਸੁਣਨ ਨਾਲ ਗੱਲ ਨਹੀਂ ਬਣਦੀ। ਇਹ ਗੁਰਵਾਕਾਂ ਨੂੰ, ਗੁਰੂ ਉਪਦੇਸ਼ ਨੂੰ ਜਿੰਨਾ ਚਿਰ ਆਪਣੇ ਅਨੁਭਵ ਦੇ ਵਿੱਚ, ਆਪਣੇ ਤਜਰਬੇ ਦੇ ਵਿੱਚ ਨਹੀਂ ਲਿਆਉਂਦੇ, ਓਨਾ ਚਿਰ ਬਸ ਕਹਿਣ ਸੁਣਨ ਦੀਆਂ ਗੱਲਾਂ ਨੇ। ਪਰ ਉਹ ਤਾਂ ਬਹੁਤ ਵੱਡੀ ਕਿਰਪਾ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਨੇ ਬਾਹਰ ਲੱਭਣ ਦੀ ਲੋੜ ਨਹੀਂ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਫਿਰ ਅੱਗੇ ਪ੍ਰਮਾਣ ਦਿੰਦੇ ਨੇ, ਪੁਹਪ ਮਧ ਜਿਉ ਵਾਸ ਬਸਤ ਹੈ। ਪੁਹਪ ਮਧ ਜਿਵੇਂ ਕਹਿੰਦੇ ਫੁੱਲਾਂ ਦੇ ਵਿੱਚ ਸੁਗੰਧੀ ਹੈ, ਫੁੱਲ ਦਿਸਦੇ ਨੇ ਤੇ ਸੁਗੰਧੀ ਨਜ਼ਰ ਨਹੀਂ ਆਉਂਦੀ, ਬਾਸ਼ਨਾ ਨਜ਼ਰ ਨਹੀਂ ਆਉਂਦੀ, ਫੁੱਲ ਦਿਸਦੇ ਨੇ। ਇਦਾਂ ਹੀ ਦੁਨੀਆ ਦਿਸਦੀ ਹੈ ਪਰ ਪਰਮੇਸ਼ਰ ਦਿਸਦਾ ਨਹੀਂ ਹੈ। ਉਹਨੂੰ ਦੇਖਣ ਦੇ ਵਾਸਤੇ ਚੰਗੇ ਗੁਣਾਂ ਦੀ ਜ਼ਰੂਰਤ ਹੈ।
ਜਿਵੇਂ ਫੁੱਲ ਦੇ ਵਿੱਚ ਵਸਦੀ ਸੁਗੰਧੀ ਨੂੰ ਅੱਖਾਂ ਤਾਂ ਨਹੀਂ ਨਾ ਦੇਖ ਸਕਦੀਆਂ, ਨੱਕ ਨੂੰ ਪਤਾ ਲੱਗਦਾ ਵੀ ਸੁਗੰਧੀ ਬਾਸ਼ਨ ਹੈ ਫੁੱਲਾਂ ਦੇ ਵਿੱਚ। ਐਸੇ ਤਰ੍ਹਾਂ ਉਹ ਗਿਆਨ ਦੀ ਅੱਖ ਜਿਹੜੀ ਹੈ, ਗਿਆਨ ਦੀ ਅੱਖ ਗੁਰੂ ਤੋਂ ਮਿਲਣੀ ਹੈ। ਕਦੋਂ ਮਿਲਣੀ ਹੈ? ਜਦੋਂ ਆਪਣੀ ਮੱਤ ਛੱਡੇਗਾ, ਜਦੋਂ ਗੁਰਬਾਣੀ ਦੇ ਨਾਲ ਇੱਕਮਿਕ ਹੋਏਗਾ, ਤਾਂ ਨੇੜੇ ਜਾ ਹੀ ਨਹੀਂ ਸਕਦਾ। ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਉਹ ਤਾਂ ਇੱਕਮਿਕ ਹੋਣਾ ਪੈਣਾ ਤੈਨੂੰ ਗੁਰਬਾਣੀ ਦੇ ਨਾਲ, ਬਾਕੀ ਛੱਡਣਾ ਪੈਣਾ। ਇੱਕਮਿਕ ਹੋਣਾ ਪੈਣਾ ਗੁਰਵਾਕਾਂ ਦੇ ਨਾਲ। ਪੁਹਪ ਮੱਧ ਜਿਉ ਵਾਸ ਬਸਤ ਹੈ, ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੈ, ਸੁਗੰਧੀ ਨੂੰ ਕੇਵਲ ਨੱਕ ਹੀ ਅਨੁਭਵ ਕਰ ਸਕਦਾ ਹੈ, ਅੱਖਾਂ ਨਹੀਂ ਦੇਖ ਸਕਦੀਆਂ, ਕੰਨ ਵੀ ਨਹੀਂ ਸੁਣ ਸਕਦੇ। ਨੱਕ ਨੂੰ ਪਤਾ ਲੱਗਦਾ ਵੀ ਖੁਸ਼ਬੂ ਹੈ ਫੁੱਲਾਂ ਦੇ ਵਿੱਚ। ਏਦਾਂ ਹੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭਾਈ ਤੂੰ ਆਪਣੇ ਅਨੁਭਵ ਨਾਲ ਦੇਖ, ਗਿਆਨ ਚਕਸ਼ੂਆਂ ਨਾਲ ਦੇਖ, ਖਲਕਤ ਦੇ ਵਿੱਚ ਖਾਲਕ ਵਸਦਾ ਹੈ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਮੁਕਰ ਸੀਸੇ ਨੂੰ ਕਹਿੰਦੇ ਨੇ। ਸੀਸੇ ਦੇ ਸਾਹਮਣੇ ਜਦੋਂ ਆਪਾਂ ਹੁੰਨੇ ਆ, ਉਦੋਂ ਹੀ ਆਪਣਾ ਚਿਹਰਾ ਨਜ਼ਰ ਆ ਜਾਂਦਾ ਹੈ। ਜੇ ਸੀਸਾ ਮੈਲਾ ਹੋਵੇ, ਸੀਸੇ ਤੇ ਕਾਲਸ ਲੱਗੀ ਹੋਵੇ, ਸੀਸਾ ਐ ਹਲਦਾ ਹੋਵੇ, ਫਿਰ ਉਹਦੇ ਵਿੱਚ ਆਪਣਾ ਚਿਹਰਾ ਨਹੀਂ ਦੇਖਿਆ ਜਾ ਸਕਦਾ। ਸ਼ੀਸ਼ੇ ਦੇ ਵਿੱਚ ਆਪਣਾ ਚਿਹਰਾ ਦੇਖਣ ਦੇ ਲਈ ਇੱਕ ਤਾਂ ਸੀਸਾ ਟਿਕਿਆ ਹੋਇਆ ਹੋਵੇ, ਦੂਜਾ ਉਹਦੇ ਤੇ ਮੈਲ ਨਾ ਲੱਗੀ ਹੋਵੇ, ਕਾਲਸ ਨਾ ਲੱਗੀ ਹੋਵੇ, ਤੀਜਾ ਬਿਲਕੁਲ ਸਾਹਮਣੇ ਹੋਵੇ, ਫਿਰ ਸ਼ੀਸ਼ੇ ਦੇ ਵਿੱਚ ਆਪਣਾ ਚਿਹਰਾ ਨਜ਼ਰ ਆਉਂਦਾ ਹੈ। ਐਸੇ ਤਰ੍ਹਾਂ ਉਹਨੂੰ ਦੇਖਣ ਦੇ ਵਾਸਤੇ ਮਾਲਕ ਨੂੰ, ਵਾਹਿਗੁਰੂ ਨੂੰ, ਜਿਹੜੇ ਤਿੰਨ ਦੋਸ਼ ਨੇ ਬੰਦੇ ਦੇ ਪਏ ਹੋਏ ਮਨ ਤੇ, ਮਲ, ਬਕਸ਼ੇਪ ਅਤੇ ਅਵਰਨ, ਇਹ ਤਿੰਨ ਦੋਸ਼ ਪਏ ਹੋਏ ਨੇ। ਮਲ ਦਾ ਮਤਲਬ ਹੈ ਮੈਲ ਹੈ ਮਨ, ਮਲ ਬਕਸ਼ੇਪ ਮਤਲਬ ਟਿਕਦਾ ਨਹੀਂ, ਖਲੋਂਦਾ ਨਹੀਂ। ਤੀਸਰਾ ਅਵਰਨ, ਅਵਰਨ ਦੋਸ਼ ਹੈ ਬਈ ਰੱਬ ਹੋਰ ਹੈ ਤੇ ਮੈਂ ਹੋਰ ਹਾਂ, ਰੱਬ ਕਿਤੇ ਹੋਰ ਰਹਿੰਦਾ, ਮੈਂ ਆਹ ਦੁਨੀਆ 'ਚ ਰਹਿਣਾ। ਇਹ ਤਿੰਨ ਦੋਸ਼ ਨੇ। ਇਹ ਤਿੰਨ ਦੋਸ਼ ਕਰਮ ਉਪਾਸ਼ਨਾ ਦੁਆਰਾ, ਕਰਮ ਉਪਾਸ਼ਨਾ ਤੇ ਗਿਆਨ ਦੁਆਰਾ ਇਹ ਤਿੰਨ ਦੋਸ਼ ਨਿਕਲਦੇ ਨੇ ਅੰਦਰੋਂ। ਫੇਰ ਮਹਾਰਾਜ ਕਹਿੰਦੇ ਨੇ ਵੀ ਉਹਨੂੰ ਦੇਖ ਸਕੇਗਾ ਤੂੰ। ਮੁਕਰ ਮਾਹੇ ਜੈਸੇ ਛਾਈ, ਜਿਵੇਂ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣਾ ਚਿਹਰਾ ਦੇਖਿਆ ਜਾਂਦਾ ਹੈ, ਸੀਸਾ ਮੈਲਾ ਨਾ ਹੋਵੇ, ਸੀਸਾ ਇੱਕ ਥਾਂ ਤੇ ਟਿਕਿਆ ਹੋਇਆ ਹੋਵੇ, ਬਿਲਕੁਲ ਸਾਹਮਣੇ ਹੋਵੇ, ਫਿਰ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖਿਆ ਜਾਂਦਾ ਹੈ। ਤੈਸੇ ਹੀ ਹਰ ਬਸੇ ਨਿਰੰਤਰ। ਨਿਰੰਤਰ ਦਾ ਅਰਥ ਹੈ ਅੰਤਰ ਤੋਂ ਬਿਨਾਂ। ਇੱਕ ਰਸ ਦਿਨ ਰਾਤ ਤੇਰੇ ਅੰਦਰ ਵਸ ਰਿਹਾ ਹੈ, ਅੰਦਰ ਵੀ ਹੈ, ਬਾਹਰ ਵੀ ਵਸਦਾ ਹੈ। ਸਰੀਰ ਦੇ ਬਾਡੀ ਦੇ ਅੰਦਰਲੀ ਸਾਈਡ ਵੀ ਵਸਦਾ ਹੈ, ਆਹ ਆਲੇ ਦੁਆਲੇ ਬਾਹਰ ਵੀ ਵਸਦਾ ਹੈ, ਅੰਦਰ ਵੀ ਵਸਦਾ ਹੈ। ਬਾਡੀ ਦੀ ਅੰਦਰਲੀ ਸਾਈਡ, ਹੱਡੀਆਂ ਦਾ ਪਿੰਜਰਾ ਜਿਹੜਾ ਸਾਡਾ, ਇਹਦੇ ਅੰਦਰਲੀ ਸਾਈਡ ਵੀ ਵਸਦਾ ਹੈ। ਆ ਜਿਹੜਾ ਸਾਡੇ ਸਰੀਰ 'ਚ ਸਿਸਟਮ ਚੱਲਦਾ ਹੈ, ਢਾਂਚਾ, ਹੱਡੀਆਂ ਚੱਲ ਰਹੀਆਂ ਨੇ, ਖੂਨ ਚੱਲ ਰਿਹਾ ਹੈ, ਖੂਨ ਦਾ ਸਰਕੂਲੇਸ਼ਨ ਚੱਲਦਾ ਹੈ, ਸਾਹ ਚੱਲ ਰਹੇ ਨੇ, ਖੂਨ ਚੱਲ ਰਿਹਾ ਹੈ, ਇਹ ਉਹ ਚਲਾ ਰਿਹਾ ਹੈ ਅੰਦਰਲੀ ਸਾਈਡ ਬੋਡੀ ਦੇ, ਤੇ ਬਾਹਰ ਵੀ ਸਾਰੇ ਵਿਆਪਿਆ ਹੋਇਆ ਮਹਾਰਾਜ ਕਹਿੰਦੇ। ਫਿਰ ਇਹਨਾਂ ਬਚਨਾਂ ਤੇ ਭਰੋਸਾ ਲਿਆਉਣਾ ਪੈਣਾ ਹੈ, ਭਾਵਨਾ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਭਾਈਓ ਪਿਆਰਿਓ, ਆਪਣੇ ਹਿਰਦੇ ਘਟ ਦੇ ਵਿੱਚ ਹੀ ਢੂੰਡ ਕਰੋ, ਜੰਗਲ ਬਾਹਰ ਨਹੀਂ, ਆਪਣੇ ਹਿਰਦੇ ਦੇ ਵਿੱਚ ਕਹਿੰਦੇ ਉਹਨੂੰ ਲੱਭੋ, ਤਲਾਸ਼ੋ। ਫਿਰ ਅਗਲੀਆਂ ਪੰਕਤੀਆਂ 'ਚ ਕਹਿੰਦੇ ਨੇ ਬਾਹਰ ਭੀਤਰ, ਭੀਤਰ ਦਾ ਅਰਥ ਹੁੰਦਾ ਹੈ ਅੰਦਰ, ਬੋਡੀ ਦੇ ਅੰਦਰ ਭੀਤਰ, ਬਾਹਰ ਬਾਹਰਲੀਆਂ ਸਾਈਡਾਂ, ਖੱਬੇ ਸੱਜੇ ਉੱਤੇ ਹੇਠ। ਬਾਹਰ ਭੀਤਰ ਏਕੋ ਜਾਣੋ, ਇੱਕ ਵਾਹਿਗੁਰੂ ਨੂੰ ਹੀ ਜਾਣੋ ਵੀ ਮੇਰੇ ਅੰਦਰ ਵੀ ਉਹ ਵਸਦਾ ਹੈ, ਮੇਰੇ ਬਾਹਰ ਵੀ ਉਹ ਵਸਦਾ ਹੈ। ਏਕੋ ਜਾਣੋ। ਪਰ ਅਸੀਂ ਤਾਂ ਕਹਿੰਦੇ ਹਾਂ ਭੂਤ ਵਸਦੇ ਨੇ ਬਾਹਰ, ਫਲਾਣੇ ਥਾਂ ਤੇ ਭੂਤਾਂ ਰਹਿੰਦੀਆਂ ਨੇ, ਫਲਾਣੇ ਥਾਂ ਤੇ ਤਾਂ ਕਸਰ ਹੋ ਜਾਂਦੀ ਹੈ। ਦੇਖੋ ਕਿੰਨਾ ਫਰਕ ਹੈ ਸਾਡੀ ਲੋਕਾਂ ਦੀ ਸੋਚ ਦਾ ਤੇ ਗੁਰਬਾਣੀ ਦੀ ਸੋਚ ਦਾ। ਬਾਣੀ ਕਹਿੰਦੀ ਹੈ ਹੀ ਨਹੀਂ ਕੁਛ ਉਹ ਤੋਂ ਬਿਨਾਂ। ਅਸੀਂ ਕਹਿੰਦੇ ਆ ਡਰ ਲੱਗਦਾ ਭੂਤਾਂ ਪ੍ਰੇਤਾਂ ਰਹਿੰਦੀਆਂ ਨੇ, ਓਪਰੀ ਛਾਇਆ ਰਹਿੰਦੀ ਹੈ। ਬਾਣੀ ਕਹਿੰਦੀ ਹੈ ਨਹੀਂ ਰਹਿੰਦੀ। ਬਾਣੀ ਕਹਿੰਦੀ ਹੈ ਬਾਹਰ ਭੀਤਰ ਏਕੋ ਜਾਣੋ, ਇੱਕ ਨੂੰ ਹੀ ਸਮਝੋ। ਇਹੋ ਗੁਰ ਗਿਆਨ ਬਤਾਈ, ਇਹ ਗੁਰੂ ਨੇ ਮੈਨੂੰ ਇਹ ਗਿਆਨ ਬਤਾਇਆ ਹੈ, ਸਮਝਾਇਆ ਹੈ। ਇਹੋ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਜਿਹੜੀ ਭਰਮ ਦੀ ਲਖੀਰ ਕਾਈ, ਜਿਵੇਂ ਪਾਣੀ ਦੇ ਉੱਪਰ ਜਾਲਾ ਆ ਜਾਂਦਾ ਹੈ, ਇਦਾਂ ਭਰਮ ਦਾ ਜਾਲਾ ਆਇਆ ਹੋਇਆ ਸਾਡੇ ਸੁਰਤ ਦੇ ਉੱਪਰ। ਸੁਰਤ ਦੇ ਉੱਪਰ ਜਾਲਾ ਭਰਮ ਦਾ ਆਇਆ ਹੋਇਆ, ਭਰਮ ਦੀ ਕਾਈ ਪਈ ਹੋਈ ਹੈ। ਉਹ ਤਾਂ ਪਈ ਹੋਈ ਹੈ ਵੀ ਰੱਬ ਕਿਤੇ ਹੋਰ ਰਹਿੰਦਾ ਹੈ ਤੇ ਅਸੀਂ ਆ ਦੁਨੀਆ 'ਚ ਰਹਿੰਦੇ ਹਾਂ। ਬਾਣੀ ਤੇ ਵਿਸ਼ਵਾਸ ਲਿਆ ਕੇ, ਭਰੋਸਾ ਲਿਆ ਕੇ, ਬਾਹਰ ਭੀਤਰ ਏਕੋ ਜਾਣੋ, ਮੇਰੇ ਬੋਡੀ ਦੇ ਅੰਦਰ ਵੀ ਉਹੀ ਵਸਦਾ ਤੇ ਬਾਹਰ ਵੀ ਉਹੀ ਵਸਦਾ ਹੈ। ਆਕਸੀਜਨ ਰੂਪ ਹੋ ਕੇ ਫੈਲਿਆ ਹੋਇਆ ਹੈ, ਆਕਸੀਜਨ ਰੂਪ ਹੋ ਕੇ ਫੈਲਿਆ ਹੋਇਆ, ਉਹਦੇ ਕਰਕੇ ਮੈਂ ਜਿਉਂ ਰਿਹਾ।
ਪਰਮੇਸ਼ਰ ਦੀ ਰੇਂਜ ਦੇ ਵਿੱਚ ਹੈ ਮੇਰਾ ਜਿਹੜਾ ਸਰੀਰ ਹੈ। ਜਿਵੇਂ ਸੈੱਲ ਫੋਨ ਨੇ ਤੁਹਾਡੇ ਮੋਬਾਈਲ, ਓਨਾ ਚਿਰ ਚੱਲਦੇ ਨੇ ਜਿੰਨਾ ਚਿਰ ਰੇਂਜ ਵਿੱਚ ਹੁੰਦੇ ਨੇ। ਜਦੋਂ ਰੇਂਜ ਦੇ ਨਾਲੋਂ ਕਨੈਕਸ਼ਨ ਟੁੱਟ ਜਾਂਦਾ ਹੈ ਤੇ ਫਿਰ ਫੋਨ ਜਿਹੜਾ ਡੈੱਡ ਹੋ ਜਾਂਦਾ ਹੈ। ਨਾ ਉਹ 'ਤੇ ਇੰਸਟਾਗ੍ਰਾਮ ਚਲਾਇਆ ਜਾ ਸਕਦਾ, ਨਾ ਫੇਸਬੁੱਕ, ਨਾ ਯੂਟਿਊਬ, ਕੁਝ ਨਹੀਂ, ਨਾ ਦੇਸ਼ ਵਿਦੇਸ਼ 'ਚ ਕਾਲ ਕੀਤੀ ਜਾ ਸਕਦੀ ਹੈ। ਜਦੋਂ ਰੇਂਜ ਦੇ ਵਿੱਚ ਹੁੰਦਾ ਤਾਂ ਸਾਰਾ ਕੁਝ ਚੱਲਦਾ ਹੈ। ਐਸੇ ਤਰ੍ਹਾਂ ਹੀ ਬਾਡੀ ਹੈ ਜਿਹੜੀ, ਸਾਡਾ ਸਰੀਰ ਹੈ, ਇਹ ਪਰਮਾਤਮਾ ਦੇ ਨਾਲ ਅਟੈਚਮੈਂਟ ਹੋਇਆ ਹੋਇਆ ਹੈ। ਪਰਮੇਸ਼ਰ ਦੀ ਰੇਂਜ ਦੇ ਵਿੱਚ ਹੈ ਸਰੀਰ, ਪਰ ਮਨ ਦੇ ਨਾਲੋਂ ਕਨੈਕਸ਼ਨ ਟੁੱਟਿਆ ਹੋਇਆ ਹੈ। ਤਨ ਰੱਬ ਨੂੰ ਮਿਲਿਆ ਹੋਇਆ ਹੈ, ਮਨ ਨਹੀਂ ਮਿਲਿਆ ਹੋਇਆ। ਉਹ ਭਰਮ ਦੀ ਕਾਈ, ਭਰਮ ਦਾ ਪਰਦਾ ਪਿਆ ਹੋਇਆ ਹੈ। ਸਰੀਰ ਦੇ ਨਾਲ, ਬਾਡੀ ਨਾਲ ਪਰਮੇਸ਼ਰ ਦਾ, ਬ੍ਰਹਮ ਦਾ ਕਨੈਕਸ਼ਨ ਜੁੜਿਆ ਹੋਇਆ ਹੈ ਤੇ ਮਨ ਦਾ ਟੁੱਟਿਆ ਹੋਇਆ ਹੈ। ਆਹ ਗੁਰਬਾਣੀ ਮਨ ਦਾ ਕਨੈਕਸ਼ਨ ਜੋੜਦੀ ਹੈ। ਗੁਰਬਾਣੀ ਵਾਹਿਗੁਰੂ ਦੇ ਨਾਲ ਇੱਕ ਮਿੱਕ ਕਰਦੀ ਹੈ, ਕਨੈਕਸ਼ਨ ਜੋੜਦੀ ਹੈ, ਸਾਡਾ ਕਨੈਕਟ ਜੋੜਦੀ ਹੈ ਗੁਰਬਾਣੀ।